ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਅਰਬੀ ਦੀ ਸਬਜ਼ੀ। ਅਰਬੀ ਦੀ ਸਬਜ਼ੀ ਆਪਾਂ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜਿਹੜੇ ਤਰੀਕੇ ਨਾਲ ਮੈਂ ਬਣਾਉਂਗੀ ਸਬਜ਼ੀ, ਉਸ ਤਰੀਕੇ ਦੇ ਨਾਲ ਘੱਟ ਸਮਾਂ ਲੱਗਦਾ ਸਬਜ਼ੀ ਬਣਾਉਣ ਤੇ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ ਸਬਜ਼ੀ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਅਰਬੀ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਅਰਬੀ ਦੀ ਸਬਜ਼ੀ ਬਣਾਉਣ ਵਾਸਤੇ ਪਾਈਆ ਆਪਾਂ ਅਰਬੀ ਲੈਤੀ ਹੈਗੀ ਆ, ਤੇ ਜਦੋਂ ਵੀ ਆਪਾਂ ਅਰਬੀ ਦੀ ਸਬਜ਼ੀ ਬਣਾਉਣੀ ਹੋਵੇ ਤੇ ਇਸ ਤਰ੍ਹਾਂ ਲੰਬਾਈ ਦੇ ਵਿੱਚ ਹੋਣੀ ਚਾਹੀਦੀ, ਵਿੱਚ ਗੰਢ ਨਹੀਂ ਹੋਣੀ ਚਾਹੀਦੀ ਗੀ। ਗੰਢ ਦੇ ਨਾਲ ਫਿਰ ਐਂ ਨਾ ਵਿੱਚੋਂ ਅਰਬੀ ਟੁੱਟ ਜੇ ਜਾਂਦੀ ਹੈਗੀ ਆ ਤੇ ਫਿਰ ਸਬਜ਼ੀ ਟੇਸਟੀ ਨਹੀਂ ਬਣਦੀ। ਇਸ ਤਰ੍ਹਾਂ ਲੰਬਾਈ ਦੇ ਵਿੱਚ ਅਰਬੀ ਹੋਊਗੀ ਤਾਂ ਸਵਾਦ ਬਣੂਗੀ। ਤੇ ਹੁਣ ਆਪਾਂ ਧੋਂਦੇ ਨਹੀਂ ਗੇ, ਬਿਨਾਂ ਧੋਣ ਤੋਂ ਸਭ ਤੋਂ ਪਹਿਲਾਂ ਆਪਾਂ ਇਹਨੂੰ ਛਿੱਲ ਲਾਂਗੇ। ਪਤਲਾ ਪਤਲਾ ਛਿਲਕਾ ਆਪਾਂ ਲਾਹ ਦਾਂਗੇ। ਤੇ ਜੇਕਰ ਤੁਹਾਡੇ ਹੱਥਾਂ ਤੇ ਕਈ ਵਾਰ ਖਾਰਸ਼ ਵੀ ਹੁੰਦੀ ਹੋਵੇ, ਕਈ ਵਾਰ ਅਰਬੀ ਦੇ ਨਾਲ ਖਾਰਸ਼ ਹੋਣ ਲੱਗ ਜਾਂਦੀ ਹੈ, ਤੇ ਤੁਸੀਂ ਹੱਥਾਂ ਤੇ ਤੇਲ ਵੀ ਲਾ ਸਕਦੇ ਆ ਤੇ ਫਿਰ ਤੁਸੀਂ ਅਰਬੀ ਨੂੰ ਛਿੱਲ ਸਕਦੇ ਆ। ਇਸ ਤਰ੍ਹਾਂ ਸਾਰੀ ਛਿੱਲ ਕੇ ਅਰਬੀ ਤਿਆਰ ਕਰ ਲਾਂਗੇ। ਹਾਂਜੀ, ਇਸੇ ਤਰ੍ਹਾਂ ਸਾਰੀ ਅਰਬੀ ਨੂੰ ਆਪਾਂ ਛਿੱਲ ਕੇ ਤੇ ਤਿਆਰ ਕਰ ਲਾਂਗੇ। ਹਾਂਜੀ, ਸਾਰੀ ਅਰਬੀ ਆਪਾਂ ਛਿੱਲ ਲਈ ਆ ਤੇ ਹੁਣ ਆਪਾਂ ਇਹਨੂੰ ਚੀਰ ਲਾਂਗੇ। ਇਸ ਤਰ੍ਹਾਂ ਆਪਾਂ ਲੰਬਾਈ ਦੇ ਵਿੱਚ ਚੀਰਾਂਗੇ। ਪਤਲੇ ਪਤਲੇ ਪੀਸ ਆਪਾਂ ਚੀਰਾਂਗੇ ਇਸ ਤਰ੍ਹਾਂ ਲੰਬਾਈ ਦੇ ਵਿੱਚ। ਤੇ ਜੇ ਗੋਲ ਵੀ ਕੱਟਣੇ ਆ ਤੇ ਤੁਸੀਂ ਗੋਲ ਪੀਸ ਵੀ ਕੱਟ ਸਕਦੇ ਆ, ਉਹ ਤੁਹਾਡੀ ਚੁਆਇਸ ਆ ਵੀ ਕਿਸ ਹਿਸਾਬ ਨਾਲ ਤੁਸੀਂ ਸਬਜ਼ੀ ਕੱਟਣੀ ਆ, ਉਸ ਹਿਸਾਬ ਨਾਲ ਪੀਸ ਤੁਸੀਂ ਕੱਟ ਸਕਦੇ ਆ। ਤੇ ਮੈਂ ਇਸ ਤਰ੍ਹਾਂ ਲੰਬਾਈ ਦੇ ਵਿੱਚ ਕੱਟੂੰਗੀ ਕਿਉਂਕਿ ਆਪਾਂ ਸੁੱਕੀ ਸੁੱਕੀ ਸਬਜ਼ੀ ਬਣਾਉਣੀ ਹੈਗੀ ਅਰਬੀ ਦੀ। ਹਾਂਜੀ, ਅਰਬੀ ਨੂੰ ਆਪਾਂ ਲੰਬਾਈ ਦੇ ਵਿੱਚ ਕੱਟ ਲਿਆ ਤੇ ਹੁਣ ਆਪਾਂ ਦੋ ਤਿੰਨ ਵਾਰੀ ਸਾਫ਼ ਪਾਣੀ ਦੇ ਵਿੱਚ ਇਹਨੂੰ ਧੋ ਦਾਂਗੇ। ਧੋ ਕੇ ਉਸ ਤੋਂ ਬਾਅਦ ਆਪਾਂ ਸੂਤੀ ਕੱਪੜੇ ਨਾਲ ਇਹਨੂੰ ਸੁਕਾ ਲਾਂਗੇ। ਹਾਂਜੀ, ਅਰਬੀ ਨੂੰ ਆਪਾਂ ਦੋ ਤਿੰਨ ਵਾਰੀ ਸਾਫ਼ ਪਾਣੀ ਦੇ ਨਾਲ ਧੋ ਲਿਆ ਗਾ ਤੇ ਹੁਣ ਆਪਾਂ ਇੱਕ ਸੂਤੀ ਕੱਪੜਾ ਲੈ ਲਿਆ ਗਾ ਤੇ ਥਾਲ ਦੇ ਉੱਪਰ ਆਪਾਂ ਸੂਤੀ ਕੱਪੜਾ ਵਿਛਾ ਲਿਆ ਤੇ ਹੁਣ ਆਪਾਂ ਕੱਪੜੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਸੁਕਾ ਦਾਂਗੇ। ਇਸ ਤਰ੍ਹਾਂ ਨਾ ਸੂਤੀ ਕੱਪੜੇ ਦੇ ਨਾਲ ਤੇ ਵਧੀਆ ਫਿਰ ਪਾਣੀ ਸੁੱਕ ਜਾਂਦਾ ਹੈਗਾ ਅਰਬੀ। ਪਾਣੀ ਸੁੱਕ ਗਿਆ ਤੇ ਸਬਜ਼ੀ ਵੀ ਆਪਣੀ ਸੁੱਕੀ ਸੁੱਕੀ ਬਣੂਗੀ। ਜੇ ਫਿਰ ਕਈ ਵਾਰ ਅਰਬੀ ਗਿੱਲੀ ਜਿਹੀ ਹੋਵੇ, ਪਾਣੀ ਜਿਹਾ ਹੋਵੇ, ਤੇ ਫਿਰ ਅਰਬੀ ਵੀ ਵਧੀਆ ਨਹੀਂ ਬਣਦੀ ਗੀ, ਹੋਰ ਹੀ ਲਾਲਾਂ ਜਿਹੀਆਂ ਛੱਡ ਦਿੰਦੀ ਹੈਗੀ ਆ। ਹਾਂਜੀ, ਅਰਬੀ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਸੁਕਾ ਲਿਆ ਹੈਗਾ ਤੇ ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਇਹਨੂੰ ਕੱਢ ਕੇ ਤੇ ਸਾਈਡ ਤੇ ਰੱਖ ਦਾਂਗੇ। ਹੁਣ ਆਪਾਂ ਇਹਦਾ ਮਸਾਲਾ ਤਿਆਰ ਕਰਾਂਗੇ। ਹਾਂਜੀ, ਇੱਕ ਆਪਾਂ ਮਿਕਸੀ ਵਾਲਾ ਜੱਗ ਲੈ ਲਿਆ, ਇੱਕ ਚਮਚ ਪਾ ਦਾਂਗੇ ਸਾਬਤ ਧਨੀਆ, ਅੱਧਾ ਚਮਚ ਪਾ ਦਾਂਗੇ ਅਜਮੈਨ ਦਾ। ਅਜਮੈਨ ਦਾ ਫਲੇਵਰ ਬਹੁਤ ਵਧੀਆ ਹੁੰਦਾ ਅਰਬੀ ਦੀ ਸਬਜ਼ੀ ਵਿੱਚ। ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ ਤੇ ਦੋ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਅਦਰਕ। ਹੁਣ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਾਂਗੇ, ਪੇਸਟ ਨਹੀਂ ਆਪਾਂ ਤਿਆਰ ਕਰਨਾ, ਦਰਦਰਾ ਜਿਹਾ ਪੀਸਣਾ ਗਾ। ਹਾਂਜੀ, ਸਬਜ਼ੀ ਵਾਸਤੇ ਆਪਾਂ ਮਸਾਲਾ ਤਿਆਰ ਕਰ ਲਿਆ ਤੇ ਦਰਦਰਾ ਜਿਹਾ ਆਪਾਂ ਪੀਸ ਲਿਆ। ਹੁਣ ਆਪਾਂ ਇਹਨੂੰ ਕੌਲੀ ਦੇ ਵਿੱਚ ਕੱਢ ਲਾਂਗੇ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਕੜਾਹੀ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ ਤੇ ਹੁਣ ਆਪਾਂ ਸਰ੍ਹੋਂ ਦਾ ਤੇਲ ਪਾ ਦਾਂਗੇ ਕੜਾਹੀ ਦੇ ਵਿੱਚ। ਅੱਧੀ ਕੜਛੀ ਦੇ ਹਿਸਾਬ ਨਾਲ ਆਪਾਂ ਸਰ੍ਹੋਂ ਦਾ ਤੇਲ ਪਾ ਦਾਂਗੇ। ਹਾਂਜੀ, ਤੇਲ ਗਰਮ ਹੋ ਗਿਆ ਤੇ ਜਿਹੜਾ ਆਪਾਂ ਮਸਾਲਾ ਤਿਆਰ ਕਰਕੇ ਰੱਖਿਆ ਸੀਗਾ ਉਹ ਆਪਾਂ ਹੁਣ ਪਾ ਦਾਂਗੇ ਤੇਲ 'ਚ। ਹੁਣ ਆਪਾਂ ਮਸਾਲੇ ਨੂੰ ਭੁੰਨ ਲਾਂਗੇ। ਅੱਗ ਆਪਾਂ ਤੇਜ਼ ਹੀ ਰੱਖਾਂਗੇ ਇੱਕ ਵਾਰੀ, ਘੱਟ ਨਹੀਂ ਕਰਨੀ ਗੀ। ਮਸਾਲੇ ਨੂੰ ਆਪਾਂ ਭੁੰਨ ਲਿਆ ਗਾ ਤੇ ਚੀਰੀ ਹੋਈ ਅਰਬੀ ਵੀ ਆਪਾਂ ਐਡ ਕਰ ਦਾਂਗੇ ਹੁਣ। ਹੁਣ ਚੰਗੀ ਤਰ੍ਹਾਂ ਆਪਾਂ ਅਰਬੀ ਨੂੰ ਮਿਕਸ ਕਰਤਾ ਗਾ ਤੇ ਹੁਣ ਆਪਾਂ ਫੁੱਲ ਅੱਗ ਤੇ ਹੀ ਆਪਾਂ ਅਰਬੀ ਨੂੰ ਪਕਾਵਾਂਗੇ ਤੇ ਆਪਾਂ ਇਹਨੂੰ ਢੱਕਦੇ ਨਹੀਂ ਇੱਕ ਵਾਰੀ, ਐਸੇ ਤਰ੍ਹਾਂ ਹੀ ਆਪਾਂ ਖੁੱਲੇ ਦੇ ਵਿੱਚ ਤੇ ਪਕਾਵਾਂਗੇ ਅਰਬੀ ਨੂੰ। ਹਾਂਜੀ, ਥੋੜਾ ਜਿਹਾ ਚਿਰ ਆਪਾਂ ਅਰਬੀ ਨੂੰ ਸੇਕ ਲਵਾ ਲਿਆ ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਅਰਬੀ ਨੂੰ ਤੇ ਅੱਗ ਆਪਾਂ ਤੇਜ਼ ਹੀ ਰੱਖਾਂਗੇ। ਹਾਂਜੀ, ਇੱਕ ਵਾਰ ਆਪਾਂ ਕੜਾਹੀ ਤੋਂ ਢੱਕਣ ਲਾ ਦਿੰਨੇ ਆ ਤੇ ਸਬਜ਼ੀ ਦੇ ਵਿੱਚ ਆਪਾਂ ਕੜਛੀ ਮਾਰ ਦਿੰਨੇ ਆ। ਤੁਸੀਂ ਦੇਖ ਸਕਦੇ ਹਲਕਾ ਜਿਹਾ ਅਰਬੀ ਦਾ ਕਲਰ ਵੀ ਚੇਂਜ ਹੋ ਗਿਆ ਤੇ ਆਪਾਂ ਇਹਨੂੰ ਹੋਰ ਭੁੰਨ ਲਾਂਗੇ ਤੇ ਇੱਕ ਵਾਰੀ ਆਪਾਂ ਫੇਰ ਢੱਕ ਦਿੰਨੇ ਆ। ਚੰਗੀ ਤਰ੍ਹਾਂ ਆਪਾਂ ਅਰਬੀ ਨੂੰ ਭੁੰਨ ਲਾਂਗੇ। ਜੀ ਹੁਣ ਆਪਾਂ ਕੜਾਹੀ ਤੋਂ ਢੱਕਣ ਲਾ ਦਿੰਨੇ ਆ। ਹੁਣ ਆਪਾਂ ਕੜਛੀ ਵੀ ਮਾਰ ਦਿੰਦੇ ਇੱਕ ਵਾਰੀ ਤੇ ਥੋੜੀ ਇੱਕ ਫਾੜੀ ਆਪਾਂ ਅਰਬੀ ਦੀ ਫੇਹ ਕੇ ਦੇਖਦੇ ਹਾਂ ਕੜਛੀ ਦੇ ਨਾਲ। ਹਾਂਜੀ, ਆਸਾਨੀ ਦੇ ਨਾਲ ਫਾੜੀ ਵਧੀਆ ਕੱਟੀ ਗਈ ਹੈ ਤੇ ਅਰਬੀ ਆਪਣੀ ਵਧੀਆ ਭੁੰਨੀ ਗਈ ਹੈ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ ਤੇ ਥੋੜਾ ਜਿਹਾ ਆਪਾਂ ਹੁਣ ਗੈਸ ਸਲੋ ਕਰ ਦਾਂਗੇ। ਹਾਂਜੀ, ਦੋ ਆਪਾਂ ਪਿਆਜ਼ ਲਏ ਆ, ਇਹਨਾਂ ਨੂੰ ਆਪਾਂ ਲੰਬਾਈ ਦੇ ਵਿੱਚ ਇਸ ਤਰ੍ਹਾਂ ਕੱਟ ਲਿਆ ਗਾ ਤੇ ਹੁਣ ਆਪਾਂ ਇਹ ਵੀ ਐਡ ਕਰ ਦਾਂਗੇ। ਇਸ ਤਰੀਕੇ ਨਾਲ ਬਣਾਈ ਹੋਈ ਸਬਜ਼ੀ ਟੇਸਟੀ ਬਹੁਤ ਲੱਗਦੀ ਹੈ ਤੇ ਜਦੋਂ ਤੁਸੀਂ ਖਾਓਗੇ ਨਾ ਤਾਂ ਪਰੌਂਠਿਆਂ ਦੇ ਨਾਲ ਖਾਇਓ, ਫਿਰ ਤੁਸੀਂ ਦੱਸਿਓ ਵੀ ਵਾਕਈ ਸਬਜ਼ੀ ਟੇਸਟੀ ਇਸ ਤਰ੍ਹਾਂ ਲੱਗਦੀ ਹੈ। ਪਰੌਂਠਿਆਂ ਦੇ ਨਾਲ ਖਾਸ ਕਰਕੇ ਸਬਜ਼ੀ ਟੇਸਟੀ ਲੱਗਦੀ ਹੈ। ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ।
ਨਮਕ ਪਾਵਾਂਗੇ ਸਵਾਦ ਅਨੁਸਾਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ, ਕਿਉਂਕਿ ਆਪਣੇ ਕੋਲੇ ਅਰਬੀ ਥੋੜ੍ਹੀ ਸੀ, ਉਸੇ ਹਿਸਾਬ ਨਾਲ ਆਪਾਂ ਮਸਾਲੇ ਐਡ ਕਰਾਂਗੇ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ। ਇੱਕ ਚਮਚ ਪਾ ਦਾਂਗੇ ਅਮਚੂਰ ਪਾਊਡਰ। ਤੇ ਹੁਣ ਆਪਾਂ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਅਰਬੀ ਦੇ ਵਿੱਚ ਸਾਰੇ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਤੇ ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਮੀਡੀਅਮ। ਇਹ ਹੁਣ ਆਪਾਂ ਇਹਨੂੰ ਤਿੰਨ ਚਾਰ ਕੁ ਮਿੰਟ ਵਾਸਤੇ ਸੇਕ ਲਵਾ ਦਾਂਗੇ। ਹਾਂਜੀ, ਚਾਰ ਕੁ ਮਿੰਟ ਹੋ ਗਏ ਸਬਜ਼ੀ ਰੱਖੀ ਨੂੰ ਤੇ ਹੁਣ ਆਪਾਂ ਇੱਕ ਵਾਰੀ ਕੜਛੀ ਮਾਰ ਦਿੰਦੇ ਹਾਂ ਤੇ ਸਬਜ਼ੀ ਆਪਣੀ ਬਣ ਕੇ ਤਿਆਰ ਆ ਤੇ ਗੈਸ ਕਰ ਦਾਂਗੇ ਬੰਦ। ਆ ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਵਧੀਆ ਖਿਲੀ ਖਿਲੀ ਬਣੀ ਆ, ਬਿਲਕੁਲ ਨਹੀਂ ਲਾਲਾਂ ਜਿਹੀਆਂ ਬਣੀਆਂ ਗਾ। ਇਸ ਤਰ੍ਹਾਂ ਆਪਾਂ ਸੁਕਾ ਕੇ ਸਬ ਅਰਬੀ ਦੀ ਸਬਜ਼ੀ ਬਣਾਵਾਂਗੇ ਨਾ, ਛਿੱਲਣ ਤੋਂ ਪਹਿਲਾਂ ਨਹੀਂ ਧੋਣੀ ਗੀ, ਛਿੱਲ ਕੇ ਉਸ ਤੋਂ ਬਾਅਦ ਚੀਰ ਕੇ ਤੇ ਫਿਰ ਅਰਬੀ ਨੂੰ ਧੋ ਕੇ ਤੇ ਸੁਕਾ ਕੇ ਇਸ ਤਰ੍ਹਾਂ ਫਿਰ ਸਬਜ਼ੀ ਬਣਾਇਓ ਤੇ ਬੜੀ ਟੇਸਟੀ ਬਣਦੀ ਹੈਗੀ ਆ। ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਪਰੌਂਠਿਆਂ ਦੇ ਨਾਲ ਖਾਇਓ, ਸਬਜ਼ੀ ਬਹੁਤ ਵਧੀਆ ਟੇਸਟੀ ਲੱਗੂਗੀ। ਹਾਂਜੀ, ਤੇ ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਇਹਨੂੰ ਕੱਢ ਲੈਂਦੇ। ਸਬਜ਼ੀ ਵੀ ਆਪਾਂ ਸੌਖੇ ਤਰੀਕੇ ਨਾਲ ਬਣਾਉਣੀ ਦੱਸੀ ਆ। ਹਾਂਜੀ, ਅਰਬੀ ਦੀ ਸਬਜ਼ੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਸਮਾਂ ਵੀ ਅਰਬੀ ਦੀ ਸਬਜ਼ੀ ਬਣਾਉਣ ਤੇ ਘੱਟ ਲੱਗਦਾ ਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।